ਰਾਮ ਗਇਓ ਰਾਵਨ ਗਇਓ, ਜਾ ਕੋ ਬਹੁ ਪਰਵਾਰ।
ਗੁਣਿਆਰੇ ਕੋ ਗੁਣ ਨਾਹੀ, ਕੋ ਗੁਣ ਨਾਹੀ,
ਆਪੇ ਤਰਸ ਪਿਓ
ਸੰਸਾਰ। ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ। ਇਤ ਉਤ ਕਤਹਿ ਡੋਲ ਲਈ, ਇਸਰਾ ਕੈ ਸਿਰਜਣਹਾਰ। ਜੀਵਨ ਅੰਦਰ ਚੜ੍ਹਦੀ ਕਲਾ ਦਾ ਦਾਨ ਬਖਸ਼ਿਸ਼ ਕਰਨਾ ਸਤਿਗੁਰੂ ਪਾਤਸ਼ਾਹ ਮੇਰਾ ਕਰਨੀ ਸਤਿਗੁਰੂ ਆਪ ਸਹਾਈ ਹੁਆ। ਸੱਚੇ ਦਾ ਸੱਚਾ ਹੱਕ ਵਾਰੀ ਬਖਸ਼ਿਸ਼ ਕਰਨੀ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ। ਲੋ ਜੀ, ਅੱਜ ਲੈ ਕੇ ਆਈ ਹੈ ਮਿੰਨੀ ਖੀਰ ਪੂੜੇ ਦਾ ਪ੍ਰਸ਼ਾਦ ਤੇ ਅੰਜੂ ਵੀਰ ਜੀ ਲੱਗੇ ਪਏ ਨੇ ਵਰਤਾਣ ਤੇ। ਰੂਪਾ ਇੱਕ ਦੋ ਮਿੰਟਾਂ ਲਈ ਕਿਧਰੇ, ਦੋ ਚਾਰ ਮਿੰਟ ਲਈ ਕਿਧਰੇ ਗਈ ਹੈ ਤੇ ਅੰਜੂ ਵੀਰ ਜੀ ਦੀ ਸੇਵਾ ਲਗਾ ਕੇ ਗਈ ਹੈ। ਕਿੰਨੇ ਬੰਦੇ ਦਾ ਖਾਣਾ ਹੈ?
ਸਾਢੇ ਤਿੰਨ ਸੌ ਕਹਿਣਾ, ਚਾਰ ਸੌ ਲਾ ਲਓ।
ਮੈਨੂੰ ਢਾਈ ਸੌ ਕਹਿ ਗਏ ਨੇ।
ਤਿੰਨ ਸੌ ਤਿੰਨ ਸੌ ਬਾਕੀ ਪਤਾ ਨਹੀਂ ਹੁਣ ਅੱਗੇ ਸਵੇਰੇ ਪਤਾ ਲੱਗੇਗਾ ਜੀ ਕਿਆ ਹੈ।
ਚਲੋ, ਅਗਲਾ ਕਹਿੰਦਾ ਘਟੇ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਈ, ਥਾਈ ਹੋਏ ਸਹਾਈ ਝੂਠ
ਮਾਨ ਕਹਾ ਕਰੈ, ਜਗ ਸੁਪਨੇ ਜਿਉ ਜਾਨ।
ਇਨ ਮੈਂ ਕਛੁ ਤੇਰੋ ਨਹੀਂ, ਨਾਨਕ ਕਿਹੋ ਬਖਾਨ।
ਗਰਬ ਕਰਤ ਹੈ ਦੇਖੋ, ਬਿਨਸੈ ਛਿਨ ਮੈਂ ਮੀਤ।
ਜਹ ਪ੍ਰਾਨੀ ਹਰਿ ਜਸ ਕਹਿਓ, ਨਾਨਕ ਤਹ ਜਗ ਜੀਤਾ।
ਜਿਹ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਨ।
ਤਹ ਨਰ ਹਰਿ ਅੰਤਰ ਨਹੀਂ, ਨਾਨਕ ਸਾਚੀ ਮਾਨ।
ਏਕ ਭਗਤ ਭਗਵਾਨ, ਜੈ ਪ੍ਰਾਨੀ ਕੈ ਨਾਹੀ ਮਨ।
ਜੈਸੇ ਸੁਕਰ ਸੁਆਨ, ਨਾਨਕ ਮਾਨੋ ਤਾਹੇ ਤਨ।
ਸੁਆਮੀ ਕੋ ਗ੍ਰਿਹ ਜਿਉ ਸਦਾ, ਸੁਆਣ ਤਜਤ ਨਹੀਂ ਨਿਤ।
ਨਾਨਕ ਇਹ ਵਿਦ ਹਰ ਭਜੋ, ਇਕ ਮਨ ਹੋਏ ਇਕ ਚਿੱਤ। ਕੇ ਪੀਤਾ।
ਰਾਮ ਗਇਓ ਰਾਵਨ ਗਇਓ, ਜਾ ਕੋ ਬਹੁ ਪਰਵਾਰ।
ਕਹੋ ਨਾਨਕ ਥਿਰ ਕਛੁ ਨਹੀਂ, ਸੁਪਨੇ
ਨਾਹੀ ਜਾਤੁ ਨਾਹੀ, ਮੈਨੋ ਜੋਗ ਕੀ ਤੋਈ।
ਤੇ ਮੈਨੋ ਜੋਗ ਕੀਤੋਈ।
ਮੈਂ
ਮੈਂ।
ਨਿਰਗੁਣ
ਨਿਰਗੁਣਿਆਰੇ ਕੋ ਗੁਣ ਨਾਹੀ, ਕੋ ਗੁਣ ਨਾਹੀ।
ਨਾਹੀ, ਆਪੇ ਤਰਸ ਪਿਓ।
ਆਪੇ ਤਰਸ ਪਇਓਈ, ਤਰਸ ਪਿਆ ਮਿਹਰਾਮਤ ਹੋਈ, ਮਿਹਰਾਮਤ ਹੋਈ। ਸਤਿਗੁਰ ਸਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾ, ਮਿਲੈ ਤਾਂ ਜੀਵਾ। ਤਨ ਮਨ ਥੀਵੈ ਹਰਿਆ। ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ ਰਾਗ ਏਕ ਸੰਗ ਪੰਚ ਬਰੰਗਨ, ਸੰਗ ਅਲਪ ਹੈ ਆਠੋ ਨੰਦਨ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਿ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸੰਸਾਰ। ਹਰਿ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ।
ਇਤ ਉਤ ਕਤਹਿ ਨ ਡੋਲਈ, ਜਿਸ ਰਾਖੈ ਸਿਰਜਣਹਾਰ। ਇਤ ਉਤ ਕਤਹਿ ਨ ਡੋਲਈ, ਜਿਸ ਰਾਖੈ ਸਿਰਜਣਹਾਰ, ਜਿਸ ਰਾਖੈ ਸਿਰਜਣਹਾਰ। ਸੋ ਸੁਖੀਆ ਸੰਸਾਰ, ਸੋ ਸੁਖੀਆ ਸੰਸਾਰ, ਸੋ ਸੁਖੀਆ ਸੰਸਾਰ, ਸੋ ਸੁਖੀਆ ਸੰਸਾਰ। ਕਬੀਰ ਹਰ ਕਾ, ਹਰ ਕਾ ਸਿਮਰਨ ਜੋ ਕਰੇ, ਸੋ ਸੁਖੀਆ ਸੰਸਾਰ। ਹਰ ਕਾ ਸਿਮਰਨ ਜੋ ਕਰੇ, ਸੋ ਸੁਖੀਆ ਸੰਸਾਰ। ਇਤ ਉਤ ਕਤਹਿ ਨ ਡੋਲਈ, ਜਿਸ ਰਾਖੈ ਸਿਰਜਣਹਾਰ। ਇਤ ਉਤ ਕਤਹਿ ਨ ਡੋਲਈ, ਜਿਸ ਰਾਖੈ ਸਿਰਜਣਹਾਰ, ਜਿਸ ਰਾਖੈ ਸਿਰਜਣਹਾਰ। ਸੋ
ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ, ਨਾਸਨ ਭਾਜਨ ਥਾਕੇ। ਘਰ ਮੰਗਲ ਵਾਜੈ ਨਿਤ ਵਾਜੈ, ਆਪਣੇ ਖਸਮ ਨਿਵਾਜੈ। ਅਸਥਿਰ ਰਹੋ ਡੋਲੋ ਮਤ ਕਬੂ, ਗੁਰ ਕੈ ਬਚਨ ਆਧਾਰ। ਜੈ ਜੈਕਾਰ ਸਗਲ ਭੂਮੰਡਲ, ਮੁਖ ਉਜਲ ਦਰਬਾਰ। ਜਿਨ ਕੇ ਜੀ ਤਿਨਈ ਪੇਰੇ, ਆਪੇ ਭਇਆ ਸਹਾਈ। ਅਚਰਜ ਕੀਆ ਕਰਨੈ ਹਾਰੈ, ਨਾਨਕ ਸਚ ਵਡਿਆਈ। ਜਿਨ ਕੇ ਜੀ ਤਿਨਈ ਫੇਰੈ, ਆਪੇ ਭਇਆ ਸਹਾਈ। ਅਚਰਜ ਕੀਆ ਕਰਨੈ ਹਾਰੈ, ਨਾਨਕ ਸਚ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਿੰਨੇ ਬੰਦੇ ਦਾ ਖਾਣਾ ਹੈ?
ਸਾਢੇ ਤਿੰਨ ਸੌ ਕਹਿਣਾ, ਚਾਰ ਸੌ ਲਾ ਲਓ।
ਮੈਨੂੰ ਢਾਈ ਸੌ ਕਹਿ ਗਏ ਨੇ।
ਤਿੰਨ ਸੌ ਤਿੰਨ ਸੌ, ਬਾਕੀ ਪਤਾ ਨਹੀਂ ਜੀ ਹੁਣ ਅੱਗੇ ਸਵੇਰੇ ਪਤਾ ਲੱਗੇਗਾ ਜੀ ਕਿਆ ਹੈ।
ਚਲੋ, ਅਗਲਾ ਕਹਿੰਦਾ ਘਟੇ ਨਾ।
ਹਾਂਜੀ, ਦੇਖੋ, ਵੀਹ ਪੰਜਾਹ ਪੰਜਾਹ ਬੰਦੇ ਤਾਂ ਵੈਸੇ ਹੀ ਫਾਲਤੂ ਬਣਾ ਦਿੰਦੇ, ਕੋਈ ਪਤਾ ਨਹੀਂ ਕੋਈ ਲੰਗਰ ਛਕਣ ਆ ਜਾਏ, ਆਪਾਂ ਕਹਿ ਤਾਂ ਸਕਦੇ ਨਹੀਂ ਵੀ ਕਿਉਂ ਛਕਣਾ।
ਆ ਜਾਂਦਾ ਕੋਈ ਨਾ ਕੋਈ, ਚੱਲਦੇ ਕੰਮ 'ਚ ਆ ਹੀ ਜਾਂਦਾ।
ਹਾਂਜੀ ਹਾਂਜੀ।
ਅੱਜ ਹੈਗੀ ਹੈ ਗੁਰੂ ਘਰ 'ਚ ਅੰਤਿਮ ਅਰਦਾਸ ਦੀ, ਅੰਤਿਮ ਅਰਦਾਸ ਦੇ ਕੀਰਤਨ ਸਰਦਾਰ ਅਮਰਜੀਤ ਸਿੰਘ ਸੇਠੀ, ਜੋ ਕਿ ਸਤਿਗੁਰਾਂ ਦੇ ਹੁਕਮ ਅਨੁਸਾਰ ਅਕਾਲ ਚਲਾਣੇ ਕਰ ਗਏ ਨੇ, ਤੇ ਉਹਨਾਂ ਦੇ ਅੰਤਿਮ ਅਰਦਾਸ ਦੀ ਸੰਬੰਧ ਵਿੱਚ ਗੁਰੂ ਕੇ ਲੰਗਰ ਤਿਆਰ ਹੋ ਰਹੇ ਨੇ। ਤੇ ਇਹ ਸਾਰੀ ਸਾਜ ਸਜਾਵਟ ਸਰਦਾਰ ਅਮਰਜੀਤ ਸਿੰਘ ਸੇਠੀ ਜੀ ਦੇ ਅੰਤਿਮ ਅਰਦਾਸ ਦੇ ਸੰਬੰਧ ਵਿੱਚ ਪਰਿਵਾਰ ਵੱਲੋਂ ਕਰਵਾਈ ਜਾ ਰਹੀ ਹੈ। ਗੁਰੂ ਕੇ ਲੰਗਰ, ਗੁਰੂ ਕਾ ਲੰਗਰ ਤਾਂ ਨਹੀਂ ਕਹਿ ਸਕਦੇ, ਚਲੋ ਰੋਟੀ ਕਹਿ ਲਓ, ਗੁਰੂ ਕਾ ਲੰਗਰ ਕਹਿ ਲਓ, ਪਰ ਇਹ ਉਹਨਾਂ ਦੀ ਅੰਤਿਮ ਅਰਦਾਸ ਦੇ ਸੰਬੰਧ ਵਿੱਚ ਚੱਲ ਰਿਹਾ।
ਭੋਜਨ ਫੇਰਾ, ਬਹੁਰ ਨ ਭੋਜਨ ਫੇਰਾ। ਕਹਿ ਕਬੀਰ ਸੁਨੋ ਰੇ ਸੰਤੋ, ਕਹਿ ਕਬੀਰ ਸੁਨੋ ਰੇ ਸੰਤੋ, ਚੇਤ ਹੀ ਕਰੋ ਨਿਬੇਰਾ, ਚੇਤ ਹੀ ਕਰੋ ਨਿਬੇਰਾ। ਅਬ ਕੀ ਬਾਰ ਬਖਸ਼ ਬੰਦੀ ਕੋ, ਹੋਰ ਨ ਭੋਜਨ ਫੇਰਾ, ਹੋਰ ਨ ਭੋਜਨ ਫੇਰਾ। ਤੇਰੀ ਗਾਵਾਲੀਆਂ ਘਰ ਮਹਿ ਤੂੰ ਬਸੇ ਪੰਚ ਕਿਰਸਾਨਾ, ਤੈਨੂੰ ਲਖਟੂ ਕਾਲੇ ਕਾ ਮੰਗੈ, ਕਾਇਥ ਚੇਤੂ ਨਾਉ, ਕਾਇਥ ਚੇਤੂ ਨਾਉ, ਕਾਇਥ ਚੇਤੂ ਨਾਉ।
ਅੱਜ ਐਤਵਾਰ ਦਾ ਦਿਨ ਹੈ ਤੇ ਸ਼ਾਮ ਦਾ ਸਮਾਂ, ਪਾਠਾਂ ਦੇ ਭੋਗਾਂ ਤੋਂ ਵਿਹਲੇ ਹੋ ਕੇ ਹੇਠਾਂ ਬੈਠਿਆਂ ਸੰਗਤ ਦੇ ਨਾਲ ਵਿਚਾਰ ਵਟਾਂਦਰੇ ਲਈ, ਤੇ ਸੰਗਤਾਂ ਕਿਉਂਕਿ ਅਖੰਡ ਪਾਠ ਸਾਹਿਬਾਂ ਦੇ ਪਾ ਪ੍ਰਵਾਹ ਚੱਲ ਰਹੇ ਨੇ, ਬਾਬਾ ਸ਼੍ਰੀ ਚੰਦਰ ਜੀ ਦਾ ਪ੍ਰਕਾਸ਼ ਦਿਹਾੜਾ ਨੇੜੇ ਹੈ, ਸੰਗਤਾਂ ਵੀ ਪੁੱਜ ਰਹੀਆਂ ਨੇ ਹੁੰਮ ਹੁਮਾ ਕੇ ਦਰਸ਼ਨ ਕਰਨ ਲਈ ਤੇ ਬਾਣੀ ਦਾ ਜਾਪ ਕਰਨ ਲਈ, ਗੁਰਬਾਣੀ ਦੇ ਜਾਪ ਚੱਲ ਰਹੇ ਨੇ। ਕਿਉਂਕਿ ਜਿਹੜੀ ਸੰਗਤ ਰੂਟੀਨ 'ਚ ਵਿੱਚ ਨਹੀਂ ਆ ਸਕਦੀ, ਉਹਨਾਂ ਨੂੰ ਹੁੰਦਾ ਕਿ ਲਗਭਗ ਚਲੋ ਹਫ਼ਤੇ 'ਚ ਇੱਕ ਦਿਨ ਤੇ ਹਾਜ਼ਰੀ ਭਰ ਲਈਏ। ਤੇ ਅੱਜ ਮਿੰਨੀ ਤੇ ਹਰਪ੍ਰੀਤ ਸਿੰਘ ਦੇ ਘਰੋਂ ਉਹ ਲੈ ਕੇ ਆਏ ਨੇ ਖੀਰ ਤੇ ਪੂੜੀਆਂ ਦਾ ਪ੍ਰਸ਼ਾਦ, ਤੇ ਸਾਰੀ ਸੰਗਤ ਬੜੇ ਪ੍ਰੇਮ ਨਾਲ ਛਕ ਰਹੀ ਹੈ। ਤੇ ਗੁਰੂ ਕਾ ਜਸ ਗਾ ਰਹੇ ਨੇ। ਅੰਜੂ ਵੀਰ ਜੀ ਬੈਠੇ ਹੈ, ਨਾਲ ਰੂਪਾ ਬੈਠੀ ਹੈ, ਪ੍ਰਸ਼ਾਦ ਦੀ ਸੇਵਾ ਕਰ ਰਹੀ। ਕਈ ਕਈ ਵਾਰ ਤਾਂ ਪ੍ਰਸ਼ਾਦ ਇਸ ਤਰ੍ਹਾਂ ਆ ਜਾਂਦਾ ਹੈ ਕਿ ਵਰਤਾਣ ਵੇਲੇ ਬਾਬਾ ਜੀ ਦੀ ਕਿਰਪਾ ਦੇ ਨਾਲ ਵਰਤਾਣ ਵਾਲਾ ਵੀ ਸੋਚਦਾ ਕਿ ਕਿਹੜੀ ਚੀਜ਼ ਵਰਤਾਈਏ ਪਹਿਲਾਂ, ਤੇ ਬਾਬਾ ਜੀ ਦੀ ਕਿਰਪਾ ਹੈ ਤੇ ਗੁਰੂ ਕੀਆਂ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਤੇ ਪ੍ਰਸ਼ਾਦ ਛਕ ਰਹੀਆਂ ਨੇ। ਉੱਪਰੋਂ ਮੱਥਾ ਟੇਕ ਕੇ, ਗੁਰਬਾਣੀ ਦੇ ਪਾਠ ਕਰਕੇ, ਹਾਜ਼ਰੀਆਂ ਭਰ ਕੇ ਤੇ ਬਾਬਾ ਸ਼੍ਰੀ ਚੰਦਰ ਜੀ ਦੇ ਪਾਵਨ ਅਸਥਾਨ ਦੇ ਦਰਸ਼ਨ ਕਰ ਰਹੀਆਂ ਨੇ। ਬਾਬਾ ਸ਼੍ਰੀ ਚੰਦਰ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੀਆਂ ਨੇ, ਕਿਉਂਕਿ ਆ ਰਿਹਾ ਹੈ ਪਹਿਲੀ ਸਤੰਬਰ ਨੂੰ ਬਾਬਾ ਸ਼੍ਰੀ ਚੰਦਰ ਜੀ ਦਾ ਪ੍ਰਕਾਸ਼ ਦਿਹਾੜਾ, ਜਿਸ ਦੇ ਵਿੱਚ ਸਾਰੀਆਂ ਸੰਗਤਾਂ ਵੱਲੋਂ ਅਖੰਡ ਪਾਠ ਸਾਹਿਬਾਂ ਦੇ ਪ੍ਰਵਾਹ ਚੱਲ ਰਹੇ ਨੇ ਲੜੀਵਾਰ, ਤੇ ਸੰਗਤਾਂ ਰੋਜ਼ਾਨਾ ਹਾਜ਼ਰੀਆਂ ਭਰਦੀਆਂ ਨੇ, ਗੁਰਬਾਣੀ ਦਾ ਜਾਪ ਕਰਦੀਆਂ ਹਨ, ਨਾਮ ਸਿਮਰਨ ਕਰਦੀਆਂ ਹਨ। ਤੇ ਸੰਪਟ ਪਾਠ ਦੇ ਦਿਨਾਂ ਵਿੱਚ, ਜੋ ਕਿ ਛੱਬੀ ਤਰੀਕ ਨੂੰ, ਛੱਬੀ ਅਗਸਤ ਨੂੰ ਰੱਖਣਾ ਹੈ, ਰੋਜ਼ਾਨਾ ਸਵਾ ਲੱਖ ਮੂਲ ਮੰਤਰ ਦੇ ਜਾਪ, ਇੱਕ ਸੌ ਇੱਕ ਸੁਖਮਨੀ ਸਾਹਿਬ ਦੇ ਜਾਪ, ਉਹਨਾਂ ਅੰਦਰ ਵੀ ਸੰਗਤਾਂ ਰੋਜ਼ਾਨਾ ਹਾਜ਼ਰੀਆਂ ਭਰਦੀਆਂ ਹਨ। ਤੇ ਸਾਰੀਆਂ ਸੰਗਤਾਂ ਨੂੰ ਫੇਰ ਮੈਂ ਬੇਨਤੀ ਕਰਾਂਗਾ ਕਿ ਇਹਨਾਂ ਸਮਾਗਮਾਂ ਦੇ ਅੰਦਰ ਹੁਮ ਹੁਮਾ ਕੇ ਪੁੱਜਣ ਦੀ ਕਿਰਪਾਲਤਾ ਕਰੋ ਜੀ। ਸੰਗਤਾਂ ਦਰਸ਼ਨ ਕਰੋ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਅੰਮ੍ਰਿਤ ਨਾਮ ਹਿਰਦੈ ਮੈਂ ਅੰਮ੍ਰਿਤ ਨਾਮ ਹਿਰਦੈ ਮੈਂ ਕੀਨੋ, ਅੰਮ੍ਰਿਤ ਨਾਮ ਹਿਰਦੈ ਮੈਂ ਕੀਨੋ, ਅੰਮ੍ਰਿਤ ਨਾਮ ਹਿਰਦੈ ਮੈਂ ਕੀਨੋ। ਜਨਮ ਜਨਮ ਕੀ ਮੈਲ ਗਈ, ਜਨਮ ਜਨਮ ਕੀ ਮੈਲ ਗਈ, ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ।
ਦੇਵ ਰੇ ਦੂਤ ਦੁਸ਼ਟ ਵੈਰਾਈ, ਦੇਵ ਰੇ
ਦੂਤ ਦੂਤ ਵੈਰਾਈ,
ਗੁਰ ਪੂਰੇ ਕਾ, ਗੁਰ ਪੂਰੇ ਕਾ ਜਪਿਆ ਜਾਪ, ਗੁਰ ਪੂਰੇ ਕਾ ਜਾਪ, ਗੁਰ ਪੂਰੇ ਕਾ ਕਹਾ ਕਰੈ ਕੋਈ ਵਿਚਾਰਾ, ਕਾ ਕਰੈ ਪ੍ਰਭ ਮੇਰੇ ਕਾ ਬੜ ਪ੍ਰਤਾਪ, ਪ੍ਰਭ ਪ੍ਰਭ ਮੇਰੇ ਕਾ ਬੜ ਪ੍ਰਤਾਪ, ਆਪ ਪ੍ਰਭ।
ਵੱਡ ਪ੍ਰਤਾਪ ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ।
ਸਿਮਰ ਸਿਮਰ
ਸਿਮਰ ਸੁਖ,
ਸਿਮਰ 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 ਸੁਖ ਪਾਇਆ, ਸਿਮਰ ਸਿਮਰ
ਸਿਮਰ ਸੁਖ ਪਾਇਆ।
ਚਰਨ ਕਮਲ ਰਖ
ਮਨ ਮਾਹੀ, ਚਰਨ ਕਮਲ ਰਖ ਮਨ ਮਾਹੀ।
ਤਾ ਕੀ ਸਰਨ ਪਰਿਓ ਨਾਨਕ ਦਾਸ,
ਤਾ ਕੀ ਸ਼ਰਨ ਪਰਿਓ ਨਾਨਕ ਦਾਸ,
ਤਾ ਕੀ ਸਰਨ ਪਰਿਓ ਨਾਨਕ ਦਾਸ, ਤਾ ਕੀ
ਸ਼ਰਨ ਪਰਿਓ ਨਾਨਕ ਦਾਸ।
ਜਾਤੇ ਉਪਰ ਕੋ ਨਾਹੀ, ਜਾਤੇ ਉਪਰ ਗੁਰ
ਤੇ ਉਪਰ ਕੋ ਨਾਹੀ,
ਜਾਤੇ ਉਪਰ
ਕੋ ਨਾਹੀ।
ਗੁਰ ਪੂਰੈ ਮੇਰੀ ਰਾਖ ਲਈ,
ਗੁਰ ਪੂਰੈ ਮੇਰੀ ਰਾਖ ਲਈ,
ਗੁਰ ਪੂਰੈ ਮੇਰੀ ਰਾਖ ਲਈ।
ਪੂਰੈ ਮੇਰੀ ਰਾਖ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਨਿਆਸੀ ਚਰਨਾਂ ਵਿੱਚ ਗਿਰਿਓ, ਸੁਆਮੀ ਚਰਨਾਂ ਵਿੱਚ ਗਿਰਿਓ, ਪਿਤਾ ਚਰਨਾਂ ਵਿੱਚ ਗਿਰਿਓ। ਕਾਟ ਦਿਓ ਭਵ ਬੰਧਨ, ਕਾਟ ਦਿਓ ਭਵ ਬੰਧਨ, ਸ਼ਿਸ਼ ਆਪਣਾ ਕਰਿਓ। ਹਰਿ ਓਮ ਜੈ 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 ਸ੍ਰੀ ਚੰਦਰ ਦੇਵਾ। ਖੁਦਾ ਦੀਨੋਂ ਕੇ ਮਾਲਕ, ਪਾਲਕ ਦੁਖ ਕਾਲਕ, ਸੁਆਮੀ ਪਾਲਕ ਦੁਖ ਕਾਲਕ, ਪਿਤਾ ਪਾਲਕ ਦੁਖ ਕਾਲਕ।
ਆਚਾਰੀਐ ਸਿਰ ਤਾਰੀਐ, ਆਚਾਰੀਐ ਸਿਰ ਤਾਰੀਐ, ਜਗ ਕੇ ਸੰਚਾਲਕ। ਹਰਿ ਓਮ ਜੈ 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 ਸ਼੍ਰੀ ਚੰਦਰ ਦੇਵਾ।